ਦੇਸੀ ਘਿਓ ਖਾ ਕੇ ਸਿਹਤ ਬਣਾਉਣ ਵਾਲੇ ਦੇਖ ਲਓ ਇਹ ਖਬਰ। ਲੋਕ ਤਾਂ ਸਿਹਤ ਬਣਾਉਣ ਵਾਸਤੇ ਦੇਸੀ ਘਿਓ ਖਾਂਦੇ ਹਨ, ਪਰ ਲੋਕਾਂ ਨੂੰ ਇਹ ਨਹੀਂ ਪਤਾ ਕਿ ਬਾਜ਼ਾਰ ਦੇ ਵਿੱਚ ਕਈ ਤਰ੍ਹਾਂ ਦੇ ਨਵੀਂ-ਨਵੀਂ ਕੰਪਨੀਆਂ ਦੇ ਨਾਂ ਤੇ ਬ੍ਰਾਂਡਡ ਦੇਸੀ ਘਿਓ ਵਿਕ ਰਹੇ ਹਨ। ਇੱਕ ਅੱਧੀ ਦੁਕਾਨ ਜਾਂ ਕੰਪਨੀ ਨੂੰ ਛੱਡ ਦਈਏ ਤਾਂ ਬਾਕੀ ਘਿਓ ਦੇ ਨਾਂ ਤੇ ਜ਼ਹਿਰ ਹੀ ਵੇਚ ਰਹੇ ਹਨ। ਇਸ ਤਰ੍ਹਾਂ ਦਾ ਇੱਕ ਮਾਮਲਾ ਜੋ hoshiarpur ਦੇ ਗਊਸ਼ਾਲਾ ਬਾਜ਼ਾਰ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਕਿ ਗਊ ਦਾ ਦੇਸੀ ਘਿਓ ਵੇਚਿਆ ਜਾ ਰਿਹਾ ਸੀ, ਜੋ ਕਿ ਘਿਓ ਦੇ ਨਾਂ ਤੇ ਜ਼ਹਿਰ ਸੀ। ਜਿਸ ਤੇ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਜਤਿੰਦਰ ਭਾਟੀਆ ਨੇ ਦੱਸਿਆ ਕਿ ਕਈ ਦਿਨਾਂ ਤੋਂ ਇਸ ਗੋਦਾਮ ਦੇ ਉੱਤੇ ਸਿਹਤ ਮਹਿਕਮੇ ਵੱਲੋਂ ਨਿਗਾਹ ਰੱਖੀ ਜਾ ਰਹੀ ਸੀ। ਜਦੋਂ ਇਹਨਾਂ ਨੇ ਗੋਦਾਮ ਖੋਲ੍ਹਿਆ ਤਾਂ ਫੂਡ ਸੇਫਟੀ ਟੀਮ ਵੱਲੋਂ ਇਹਨਾਂ ਤੇ ਕਾਰਵਾਈ ਕਰਦਿਆਂ ਸੈਂਪਲ ਲੈ ਕੇ ਇਸ ਨੂੰ ਸੀਲ ਕਰ ਦਿੱਤਾ ਗਿਆ ਹੈ। ਉਹਨਾਂ ਦੱਸਿਆ ਕਿ ਇਹ ਘਿਓ ਬਿਲਕੁਲ ਹੀ ਨਕਲੀ ਹੈ, ਜੋ ਕਿ ਖਾਣ ਦੇ ਯੋਗ ਨਹੀਂ ਹੈ।
ਸਤਿ ਸ਼੍ਰੀ ਅਕਾਲ। ਅੱਜ ਸਾਨੂੰ ਗੁਪਤ ਸੂਤਰਾਂ ਅਨੁਸਾਰ ਪਤਾ ਲੱਗਾ ਸੀ ਕਿ ਇੱਕ ਗੋਦਾਮ ਹੈਗਾ ਆ hoshiarpur ਸਿਟੀ ਦੇ ਵਿੱਚ, ਜਿੱਥੇ ਕਿ ਦੇਸੀ ਘਿਓ ਜਿਹੜਾ ਹੈਗਾ ਕਾਫੀ ਤਾਦਾਦ 'ਚ ਮਿਲਦਾ ਹੈ ਔਰ ਜਿਹਦੀ ਕੁਆਲਿਟੀ ਤੇ ਕੰਪਰੋਮਾਈਜ਼ ਹੈਗਾ।
ਸਰ
ਉਹਨੂੰ ਅਸੀਂ ਸ਼ੱਕ ਦੇ ਆਧਾਰ ਤੇ ਅਸੀਂ ਉਸੇ ਵਿਜ਼ਿਟ ਕੀਤਾ। ਇਸ ਤੋਂ ਇਲਾਵਾ ਇਹਨਾਂ ਦਾ ਇੱਕ ਸੈਂਪਲ ਵੀ ਅਸੀਂ ਪਹਿਲੇ ਲਿੱਤਾ ਸੀ, ਉਹ ਕਿਸੇ ਹੋਰ ਦੁਕਾਨ ਤੋਂ ਲਿੱਤਾ ਸੀ, ਸੇਮ ਕੰਪਨੀ ਦਾ, ਸੇਮ ਬ੍ਰਾਂਡ ਦਾ, ਔਰ ਉਹ ਜਿਹੜਾ ਅਨਸੇਫ ਆਇਆ। ਉਹਨੂੰ ਹੀ ਛਾਣਬੀਨ ਕਰਦੇ ਹੋਏ ਅਸੀਂ ਇਸ ਨਤੀਜੇ ਤੇ ਪਹੁੰਚੇ ਆ ਤੇ ਔਰ ਇਸ ਗੋਦਾਮ ਤੇ ਰੇਡ ਕੀਤਾ ਜਾ ਕੇ, ਔਰ ਇੱਥੇ ਸਾਨੂੰ ਤਿੰਨ ਚਾਰ ਵੈਰਾਈਟੀਜ਼ ਦੇ ਘਿਓ ਮਿਲੇ ਆ, ਜਿਨ੍ਹਾਂ ਚੋਂ ਕਿ ਅਸੀਂ ਜਿੰਨੇ ਵੀ ਹੈਗੇ ਸੀ ਇੱਕ ਦੇ ਸੈਂਪਲ ਵੀ ਲਿੱਤੇ ਹੈਗਾ, ਦੂਸਰੇ ਪਹਿਲੇ ਸੈਂਪਲ ਅਨਸੇਫ ਆ ਚੁੱਕਾ ਹੈ। ਉਹਦੇ ਅਗੇਂਸਟ ਅਸੀਂ ਕਾਰਵਾਈ ਕਰਾਂਗੇ ਜੋ ਵੀ ਕਾਨੂੰਨੀ ਬਣਦੀ ਹੋਈ ਹੈ, ਔਰ ਜਿਹੜੇ ਬਾਕੀ ਜਿੰਨਾ ਵੀ ਘਿਓ ਉਸੇ ਸੇਮ ਬ੍ਰਾਂਡ ਦਾ ਹੈ, ਅਸੀਂ ਉਹਨੂੰ ਸੀਲ ਕਰਕੇ ਇੱਥੇ ਹੀ ਗੋਦਾਮ ਵਿੱਚ lock under lock and key ਕਰ।
ਸਰ ਇਹ ਅਨਸੇਫ
ਸਰ, ਤੁਸੀਂ ਕਿਹਾ ਕਿ ਅਨਸੇਫ ਜਿਹੜਾ ਹੈਗਾ, ਜਨਤਾ ਨੂੰ ਜਰਾ ਦੱਸ ਦਿਓ ਅਨਸੇਫ ਦਾ ਮਤਲਬ ਕੀ ਹੈਗਾ?
ਅਨਸੇਫ ਦਾ ਮਤਲਬ ਹੈਗਾ ਕਿ ਇਹ ਘੀ ਜਿਹੜਾ ਹੈਗਾ ਆ, ਇਹ ਖਾਣ ਯੋਗ ਨਹੀਂ ਹੈਗਾ ਆ, ਇਹ ਕਿਸੇ ਨੂੰ ਵੀ ਨਹੀਂ ਤੁਸੀਂ ਖਵਾ ਸਕਦੇ ਆ। ਇਹ ਘਿਓ ਹੁੰਦਾ ਸਬ ਸਟੈਂਡਰਡ। ਸਬ ਸਟੈਂਡਰਡ ਦਾ ਮਤਲਬ ਹੁੰਦਾ ਹੈ ਕਿ ਉਹ ਕੁਆਲਿਟੀ ਨਾਲ ਥੋੜਾ ਕੰਪਰੋਮਾਈਜ਼ ਹੈਗਾ, ਲੇਕਿਨ ਅਨਸੇਫ ਦਾ ਮਤਲਬ ਇਹ ਬਿਲਕੁਲ ਹੀ ਖਾਣ ਯੋਗ ਨਹੀਂ ਹੈਗਾ। ਇਹ ਅਸੀਂ ਦੁਬਾਰਾ ਇਹਨਾਂ ਨੂੰ ਅਸੀਂ ਨੋਟਿਸ ਵੀ ਭੇਜ ਦਿੱਤਾ ਗਿਆ, ਰੀਸੈਂਪਲਿੰਗ ਵੀ ਜੇ ਇਹ ਕਹਿਣਗੇ ਤੇ ਕਰਵਾਈ ਜਾਏਗੀ। ਅਗਰ ਉਹਦੇ 'ਚ ਜੋ ਵੀ ਆਂਦਾ ਫਿਰ ਉਹਨਾਂ ਦੇ ਦੌਰਾਨ ਉਹ ਅਗੇਂਸਟ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ।
ਹੁਣ ਇਹ ਸੀ।
ਸਰ, ਲੋਕਾਂ ਨੂੰ ਕੀ ਕੀ ਖਾ ਤੁਸੀਂ ਕਹਿੰਦੇ ਵੀ ਲੋਕਾਂ ਨੂੰ ਕਿਹੜਾ ਘੇ ਖਾਣ? ਲੋਕ ਤਾਂ ਇਸ ਵੇਲੇ ਛੇ ਸੌ ਪੰਜ ਪਏ, ਜਿੰਨੀਆਂ ਕੁਆਲਿਟੀਆਂ ਆਉਂਦੀਆਂ, ਕੋਈ ਕਹਿੰਦੇ ਡੁਪਲੀਕੇਟ, ਕੋਈ ਕੁਛ ਆ, ਵੀ ਖਾਣ ਕੀ ਲੋਕ?
ਦੇਖੋ, ਪੰਜਾਬ ਸਰਕਾਰ ਦਾ ਜਿੱਦਾਂ ਸਾਡੇ ਮੁੱਖ ਮੰਤਰੀ ਸਾਹਿਬ ਵੀ ਸਾਡੇ ਖੁਦ ਦਾ ਬ੍ਰਾਂਡ ਜਿਹੜਾ ਹੈਗਾ ਅਮੂਲ ਹੈਗਾ ਜਾਂ ਵੇਰਕਾ ਹੈਗਾ, ਉਹਨੂੰ ਬੜਾ ਪ੍ਰਮੋਟ ਕਰਦੇ ਆ, ਕਿਉਂਕਿ ਇਹ ਪੰਜਾਬ ਦਾ ਇੱਕ ਮੰਨਿਆ ਹੈ ਕਿ ਉਹ ਮੰਨਿਆ ਜਾਂਦਾ। ਸੋ ਅਸੀਂ ਵੀ ਲੋਕਾਂ ਨੂੰ ਇਹ ਕਹਿਣਾ ਚਾਹਾਂਗੇ ਕਿ ਬ੍ਰਾਂਡਡ ਜਿਹੜਾ ਹੈਗਾ ਕਿ ਉਹ ਵਧੀਆ ਦੁਕਾਨ ਤੋਂ, ਵਧੀਆ ਸ਼ਾਪ ਤੋਂ ਹੀ ਲਿੱਤਾ ਜਾਵੇ, ਤਾਂ ਕਿ ਉਹ ਖਾਣਯੋਗ ਹੋਵੇ। ਔਰ ਇੱਕ ਹੋਰ ਮੈਂ ਕਹਿਣਾ ਚਾਹੂੰਗਾ ਸਾਰੇ hoshiarpur ਨਿਵਾਸੀਆਂ ਨੂੰ ਕਿ ਜਿਹੜਾ ਇਹ ਟ੍ਰੈਂਡ ਚੱਲਿਆ ਆ ਕਿ ਜੋਤ ਵਾਲਾ ਘਿਓ ਜਾਂ ਖਾਣ ਵਾਲਾ ਘਿਓ ਕੋਈ ਵੱਖਰੀ ਚੀਜ਼ ਹੈਗੀ ਹੈ, ਇਹ ਗਲਤ ਹੈਗਾ ਆ। ਕੋਈ ਵੀ ਤੁਹਾਨੂੰ ਦੁਕਾਨਦਾਰ ਜੋਤ ਵਾਲਾ ਘਿਓ ਕਹਿ ਕੇ ਵੇਚਦਾ, ਕਿਉਂਕਿ ਜੋਤ ਨੂੰ ਤੁਸੀਂ ਕੋਈ ਦੁਕਾਨਦਾਰ ਜਾਂ ਕੋਈ ਕਸਟਮਰ ਜਿਹੜਾ ਹੈ ਉੱਥੇ ਸ਼ਰਧਾ ਦੇ ਨਾਲ ਜਾਂਦਾ ਆ, ਉੱਥੇ ਮੰਦਰਾਂ 'ਚ ਜਾਂਦਾ ਜਾਂ ਗੁਰਦੁਆਰਾ ਸਾਹਿਬ ਜਿਹਦੇ ਜਾਂਦਾ ਆ, ਉੱਥੇ ਜਾ ਕੇ ਉਹਨੂੰ ਜੋਤ ਲਈ ਚੜ੍ਹਾ ਦਿੰਦਾ, ਬਾਅਦ 'ਚ ਉਹਦਾ ਹੀ ਅਗਰ ਪ੍ਰਸ਼ਾਦ ਬਣਾ ਕੇ ਅਸੀਂ ਖਾ ਲਾਂਗੇ ਤਾਂ ਉਸ ਨੂੰ ਨੁਕਸਾਨਦਾਇਕ ਪਹੁੰਚਾ ਸਕਦਾ ਹੈ। ਸੋ ਮੈਂ ਇਹ ਕਹਿਣੂੰਗਾ ਇੱਦਾਂ ਦੀ ਕੋਈ ਨਹੀਂ ਹੈਗੀ ਇਹ ਚੀਜ਼। ਉਹ 'ਤੇ ਦੇਸੀ ਘਿਓ ਹੀ ਲਿਖਿਆ ਹੁੰਦਾ ਹੈ ਹਰ ਬ੍ਰਾਂਡ ਦੇ ਉੱਪਰ, ਜਿਹੜਾ ਕਿ ਈਟੇਬਲ ਹੈਗਾ ਆ, ਖਾਣ ਲਈ ਹੈਗਾ ਆ, ਉਹਨੂੰ ਖਾਣ ਲਈ ਹੀ ਵਰਤੋ ਜਾਏ। ਕੋਈ ਹੈ ਆਪਣਾ ਵੀਹ ਤੀਹ ਰੁਪਏ ਘੱਟ ਲੈ ਕੇ ਖਰਚ ਕੇ, ਇਹ ਨਾ ਕਹੋ ਕਿ ਮੈਂ ਘੱਟ ਖਰਚ ਲੈਣਾ ਤੇ ਉਹ ਘਿਓ ਵਰਤ ਲਵਾਂਗਾ। ਇਹਦੇ 'ਚ ਨਾ ਕੰਪਰੋਮਾਈਜ਼ ਕਰੋ, ਸਿਹਤ ਲਈ ਨਾ ਕੰਪਰੋਮਾਈਜ਼ ਕਰੋ। ਬੈਸਟ ਹੈਗਾ ਆ ਕਿ ਤੁਸੀਂ ਅੱਛੇ ਬ੍ਰਾਂਡ ਦਾ ਹੀ ਘਿਓ ਲਓ, ਚੰਗੀ ਜਗ੍ਹਾ ਤੇ ਲਓ, ਉਹਦੇ ਨਾਲ ਹੀ ਤੁਹਾਨੂੰ ਤੁਹਾਡੀ ਸਿਹਤ ਲਈ ਠੀਕ ਰਹੇਗਾ, ਕਿਉਂਕਿ ਅਸੀਂ ਮਿਸ਼ਨ ਤੰਦਰੁਸਤ ਦੇ ਤਹਿਤ ਇਹ ਹਮੇਸ਼ਾ ਹੀ ਕਾਰਵਾਈ ਕਰਦੇ ਰਹਿੰਦੇ ਹਾਂ ਔਰ ਅਗਾਂਹ ਵੀ ਕਰਦੇ ਰਵਾਂਗੇ।
ਕੀ ਇਹਨਾਂ ਨੇ ਸ਼ਹਿਰ ਦੇ ਵਿੱਚ ਘੇ ਵੇਚਿਆ ਵੀ ਹੋਇਆ ਦੁਕਾਨਦਾਰ ਨੇ ਪਹਿਲੇ?
ਨਹੀਂ, ਅਸੀਂ ਇਸ ਹੈਗਾ ਕਿ ਜਿਹੜੇ ਜਿਹੜੇ ਵੀ ਜਗ੍ਹਾ ਤੇ ਅਸੀਂ ਛਾਪੇਮਾਰੀ ਕੀ- ਅਹ ਕਰ ਰਹੇ ਹਾਂ, ਜਿੱਥੇ ਜਿੱਥੇ ਵੀ ਇਸ ਬ੍ਰਾਂਡ ਦੇ ਹੈਗੇ ਆ, ਉਹਨਾਂ ਨੂੰ ਅਸੀਂ ਰਿਕਾਲ ਕਰਾਉਣ ਲਈ ਵੀ ਕਵਾਂਗੇ ਔਰ ਜੇ ਦੁਬਾਰਾ।